ਪੁਲਿਸ ਪ੍ਰਸ਼ਾਸਨ ਵੱਲੋਂ ਜਗ੍ਹਾ ਜਗ੍ਹਾ ਸੈਮੀਨਾਰ ਲਗਾ, ਸੋਸ਼ਲ ਮੀਡੀਆ ਅਤੇ ਵੱਖ-ਵੱਖ ਸਾਧਨਾਂ ਰਾਹੀਂ ਸਾਈਬਰ ਠੱਗਾਂ ਤੋਂ ਬਚਾਅ ਲਈ ਚਲਾਏ ਜਾ ਰਹੇ ਜਾਗਰੂਕਤਾ ਅਭਿਆਨ ਦੇ ਬਾਵਜੂਦ ਦਿਨੋ-ਦਿਨ ਇਹ ਘਟਨਾਵਾਂ ਦਾ ਵਾਪਰਨਾ ਆਮ ਜਿਹੀ ਗੱਲ ਹੋ ਗਈ ਹੈ। ਅਜਿਹਾ ਹੀ ਇੱਕ ਮਾਮਲਾ ਮੁਕੇਰੀਆਂ ਦੇ ਪਿੰਡ ਸਲਹਿਰੀਆਂ ਖੁਰਦ ਦਾ ਸਾਹਮਣੇ ਆਇਆ ਹੈ, ਜਿੱਥੇ ਇੱਕ NRI Rajinder Singh ਨਾਲ ATM ਵਿੱਚ ਪੈਸੇ ਕਢਵਾਉਣ ਵੇਲੇ ਇੱਕ ਠੱਗ ਵੱਲੋਂ ਉਹਨਾਂ ਦਾ ATM card ਬਦਲੀ ਕਰਕੇ 3 ਦਿਨਾਂ ਵਿੱਚ ਉਸ ਦੇ ਖਾਤੇ ਵਿੱਚੋਂ 2 ਲੱਖ ਰੁਪਏ ਕਢਵਾ ਲਏ। ਜਾਣਕਾਰੀ ਸਾਂਝੀ ਕਰਦਿਆਂ NRI Rajinder Singh ਹੋਰਾਂ ਦੱਸਿਆ ਕਿ 13 ਜਨਵਰੀ ਉਹਨਾਂ ਵੱਲੋਂ ATM ਵਿੱਚ ਜਾ ਕੇ ਆਪਣੇ NRI ਖਾਤੇ ਵਿੱਚੋਂ ਪੈਸੇ ਕਢਵਾਏ ਸਨ। ਉਸੇ ਸਮੇਂ ਹੀ ਉੱਥੇ ਮੌਜੂਦ ਕਿਸੇ ਵਿਅਕਤੀ ਵੱਲੋਂ ਧੋਖੇ ਨਾਲ ਉਹਨਾਂ ਦਾ ATM card ਬਦਲੀ ਕੀਤਾ ਅਤੇ ਖਾਤੇ ਵਿੱਚੋਂ 2 ਲੱਖ ਰੁਪਏ ਕਢਵਾ ਲਏ, ਜਿਸ ਸੰਬੰਧੀ ਪੁਲਿਸ ਨੂੰ ਕੰਪਲੇਂਟ ਕੀਤੀ ਗਈ ਹੈ। NRI ਨੇ ਪੁਲਿਸ ਕੋਲੋਂ ਇਹਨਾਂ ਠੱਗਾਂ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਦੂਜੇ ਪਾਸੇ SHO Mukerian Joginder Singh ਹੋਰਾਂ ਵੀ ਲੋਕਾਂ ਨੂੰ ਇਹਨਾਂ ਠੱਗਾਂ ਕੋਲੋਂ ਸੁਚੇਤ ਰਹਿਣ ਅਤੇ ਆਪਣੀ ਡਿਟੇਲ, ਪਿੰਨ ਅਤੇ OTP share ਨਾ ਕਰਨ ਦੀ ਅਪੀਲ ਕੀਤੀ ਹੈ। News Charda Punjab ਲਈ ਧਰਮਚੰਦ, ਮੁਕੇਰੀਆਂ।
ਰਜਿੰਦਰ ਸਿੰਘ।
ਕੀ ਹੈ ਸਾਰਾ ਵਾਕਿਆ ਜੀ?
ਸਰ, ਮੈਂ ATM ਤੋਂ ਪੈਸੇ ਕਢਾਏ ਸੀਗੇ ਆਪਣਾ ਇੱਥੇ 13 ਤਰੀਕ ਨੂੰ, 13-14 ਤਰੀਕ ਨੂੰ, ਤੇ ਉਹ ਪੰਜਾਬ ਨੈਸ਼ਨਲ ਬੈਂਕ ਚੋਂ ਬੱਸ ਅੱਡੇ ਕੋਲੋਂ, ਤੇ ਉੱਥੋਂ ਕਿਸੇ ਨੇ ਮੇਰਾ ਕਾਰਡ ਚੇਂਜ ਕਰ ਲਿਆ ਮੇਰੇ ਨਾਲ, ਤੇ ਹੁਣ ਤੱਕ ਮੇਰਾ 2 ਲੱਖ ਰੁਪਈਆ ਮੇਰਾ ਉਹਨਾਂ ਨੇ ਬੈਂਕ ਚੋਂ ਕੱਢ ਲਿਆ ਸਾਰਾ। ਤੇ ਹੁਣ ਮੈਂ ਬੈਂਕ 'ਚ ਵੀ ਦੇ ਕੇ ਆਇਆ ਤੇ ਥਾਣੇ ਵੀ ਰਿਪੋਰਟ ਦੇ ਕੇ ਆਇਆ। ਮੈਂ ਤਾਂ ਚਾਹੁੰਦਾ ਵੀ ਇਹਨੂੰ ਠੱਗਾਂ ਨੂੰ ਫੜੋ, ਇਹ ਅਗਾਂਹ ਕਿਸੇ ਹੋਰ ਨਾਲ ਨਾ ਹੋਵੇ ਕਿਸੇ ਨਾਲ ਮਾੜਾ ਚੰਗਾ ਕੰਮ। ਮੈਂ ਤੇ ਹੁਣ ਚੈੱਕ ਕਰਕੇ ਆਇਆ ਬੈਂਕ ਨਾਲ, ਕਾਪੀ ਕਰਕੇ ਐਂਟਰੀ ਚੜ੍ਹਨ ਗਿਆ ਸੀਗਾ, ਹੁਣ ਪਤਾ ਲੱਗਾ ਫਿਰ ਮੈਨੂੰ, ਕਿਉਂਕਿ ਮੇਰਾ NRI account ਆ ਇਹ, ਤੇ ਮੇਰਾ ਇੱਥੇ ਨੰਬਰ ਨਹੀਂ ਚੱਲਦਾ ਕੋਈ ਇੱਥੇ NRI account ਤੇ। ਮੈਂ ਮੰਗ ਕਹਿੰਦਾ ਜਦ ਥੋੜ੍ਹੇ ਜਿਹੜਾ ਪੈਸੇ ਵੀ ਵਾਪਸ ਦੇਣ ਤੇ ਜਿਹੜਾ ਬੰਦੇ ਨੇ ਕਾਂਡ ਕੀਤਾ ਇਹ ਵੀ ਸਾਲਾ ਫੜੋ ਹੋਵੇ, ਤੈਨੂੰ ਵੀ ਪਤਾ ਲੱਗੇ ਵੀ ਕਿੱਦਾਂ ਕਿਸੇ ਨਾਲ ਕਾਂਡ ਗਲਤ ਕਰਨਾ ਹੈਗਾ।
ਅੱਜ ਆਪ ਦੇ ਚੈਨਲ ਦੇ ਮਾਧਿਅਮ ਰਾਹੀਂ ਆਮ ਲੋਕਾਂ ਨੂੰ ਜਾਣਕਾਰੀ ਦੇਣਾ ਚਾਹੁੰਦਾ ਕਿ ਅੱਜ ਕੱਲ੍ਹ ਸਾਈਬਰ ਕ੍ਰਾਈਮ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ। ਜਿਵੇਂ ਕਿ ਕੋਈ ਵਿਅਕਤੀ ATM ਦੇ ਉੱਤੇ ਜਿਹਨੂੰ ਪੈਸੇ ਨਹੀਂ ਕਢਾਉਣੇ ਆਉਂਦੇ ਤੇ ਉਹ ਚੋਰ ਠੱਗ ਜਿਹੜੇ ਉੱਥੇ ਖੜ੍ਹੇ ਰਹਿੰਦੇ ਆ, ਉਹ ਦੇਖਦੇ ਰਹਿੰਦੇ ਪਏ ਅਣਜਾਣ ਵਿਅਕਤੀ ਆ, ਤੇ ਉਹ ਜਦੋਂ ਪੈਸੇ ਕਢਾਉਣ ਵਾਸਤੇ ਬੰਦਾ ਜਾਂਦਾ ਵਾ ਤੇ ATM ਬਦਲ ਕੇ ਉੱਥੇ ਤੇ ਠੱਗੀ ਮਾਰ ਜਾਂਦੇ ਆ। ਉਹਦਾ ATM ਦਾ ਪਾਸਵਰਡ ਸਾਰਾ ਕੁਝ ਪੁੱਛ ਕੇ, ਸਾਰਾ ਕੁਝ ਕਰਕੇ ਤੇ ਦੂਸਰੇ ATM 'ਚ ਜਾ ਕੇ ਉਹਨੂੰ ATM ਬਦਲ ਕੇ ਉਹਦੇ ATM ਦਾ ਪਾਸਵਰਡ ਉਹਨੂੰ ਉਹਨਾਂ ਕੋਲੋਂ ਹੀ ਪੁੱਛ ਕੇ ਤੇ ਪੈਸਿਆਂ ਦੇ ਕਾਫੀ ਇਸ ਤਰ੍ਹਾਂ ਦੀਆਂ ਸਾਡੇ ਕੋਲ ਵੀ ਪਹਿਲਾਂ ਵੀ ਕੰਪਲੇਂਟਾਂ ਹੁੰਦੀਆਂ ਰਹਿੰਦੀਆਂ ਵਾ ਤੇ ਇਸ ਤਰ੍ਹਾਂ ਦੀ ਠੱਗੀ ਹੋਈ ਆ। ਤੇ ਅਸੀਂ ਲੋਕਾਂ ਨੂੰ ਜਾਣਕਾਰੀ ਪਹਿਲਾਂ ਵੀ ਕਈ ਵਾਰੀ ਇੱਦਾਂ ਦਿੱਤੀ ਆ, ਸੈਮੀਨਾਰ ਲਗਾ ਕੇ ਵੀ ਦਿੱਤੀ ਹੋਈ ਆ। ਇਸ ਤੋਂ ਇਲਾਵਾ ਇੱਕ ਜਿਵੇਂ ਕਿ ਤੁਸੀਂ ਘਰਾਂ ਨੂੰ ਲੋਕ ਤਾਲੇ ਲਾ ਕੇ ਕਿਸੇ ਵਿਆਹ ਸ਼ਾਦੀ ਤੇ, ਕਿਸੇ ਸਮਾਗਮ ਤੇ ਚੱਲ ਜਾਂਦੇ ਆ, ਕਮ ਸੇ ਕਮ ਗੁਆਂਢੀਆਂ ਨੂੰ ਤਾਂ ਦੱਸ ਕੇ ਜਾਓ ਵੀ ਅਸੀਂ ਕਿਤੇ ਵਿਆਹ ਸ਼ਾਦੀ ਤੇ ਚੱਲੇ ਆ। ਨੂੰ ਤਾਲੇ ਇਸ ਤਰ੍ਹਾਂ ਦੇ ਲਾਓ ਜਿਹੜਾ ਕਿ ਨਾ ਪਤਾ ਲੱਗੇ ਬਾਹਰੋਂ ਲੱਗਾ ਕਿ ਅੰਦਰੋਂ ਲੱਗਾ, ਬੰਦਾ ਹੈ ਜਾਂ ਨਹੀਂ ਹੈ। ਇਹਦੇ ਬਾਰੇ ਜਾਣਕਾਰੀ ਵੀ ਆਪ ਦੇ ਮਾਧਿਅਮ ਰਾਹੀਂ ਜਿਹੜੀ ਲੋਕਾਂ ਨੂੰ ਅਪੀਲ ਕਰਦੇ ਆ ਵੀ ਕਮ ਸੇ ਕਮ ਆਪਣੇ ਗੁਆਂਢੀਆਂ ਨੂੰ ਦੱਸ ਕੇ ਜਾਓ।
ਹੋਰ ਆਪਣਾ ਕੋਈ ਵੀ ATM ਦੇ ਜਿਵੇਂ ਹੈਗਾ ਵਾਰਦਾਤਾਂ ਹੈਗੀਆਂ ਵਾ, ਹੁੰਦੀਆਂ ਵਾ, ਉਹਦੇ ਬਾਰੇ ਹੈਗਾ ਵਾ, ਜਾਂ OTP ਕਿਸੇ ਨਾਲ ਸ਼ੇਅਰ ਨਾ ਕਰੋ ਮੋਬਾਈਲ ਦੇ ਉੱਤੇ ਆਪਣਾ, ਕੋਈ ਵੀ ਬੈਂਕ ਜਾਣਕਾਰੀ ਨਹੀਂ ਪੁੱਛਦੀ। ਇਹਦੇ ਵਿੱਚ ਸਾਨੂੰ ਦੱਸੋ, ਇਤਲਾਹ ਦਿਓ। ਅਸੀਂ ਜੇ ਕੋਈ ਸ਼ੱਕੀ ਵਿਅਕਤੀ ਕੋਈ ATM ਦੇ ਲਾਗੇ ਛਾਗੇ ਘੁੰਮਦਾ ਫਿਰਦਾ ਵਾ ਤੇ ਨਾਲ ਆਪਣੇ ਬੈਂਕ ਨੂੰ ਕਮ ਸੇ ਕਮ ਇਤਲਾਹ ਦੇ ਦਿਓ ਵੀ ਇਹ ਬੰਦੇ ਸ਼ੱਕੀ ਬੜੀ ਦੇਰ ਦੇ ਘੁੰਮਦੇ ਆ, ਸਾਨੂੰ ਪੁਲਿਸ ਨੂੰ ਇਤਲਾਹ ਦੇ ਦਿਓ, ਕੰਟਰੋਲ ਤੇ ਇਤਲਾਹ ਦੇ ਦਿਓ। ਅਸੀਂ ਇਮੀਡੀਏਟਲੀ ਸਾਡੀ 112 ਦੀਆਂ ਪੈਟਰੋਲਿੰਗ ਪਾਰਟੀਆਂ ਪਿੰਡਾਂ 'ਚ ਜਾਂਦੀਆਂ ਵਾ, ਸ਼ਹਿਰਾਂ ਦੇ ਵਿੱਚ ਲੱਗੀਆਂ ਵਾ, ਉਹ ਇਮੀਡੀਏਟਲੀ ਉੱਥੇ ਅਸੀਂ ਮੂਵ ਕਰਾਵਾਂਗੇ ਜੀ।